ਬਾਹਲੀ ਸਪੋਰਟ ਹੈ ਇਹਨੂੰ। Hello guys, welcome to our new vlog. ਦੇਖੋ ਬਈ, ਮੀਂਹ ਕਿੰਨਾ ਜ਼ਿਆਦਾ ਪੈ ਗਿਆ, ਕਿੰਨਾ ਜ਼ਿਆਦਾ ਨੁਕਸਾਨ ਵੀ ਹੋਇਆ ਹੋਣਾ ਝੋਨੇ ਦਾ। ਪਈ ਹੋਈ ਜਾਂਦਾ, ਪਈ ਹੋਈ ਜਾਂਦਾ, ਸਾਡੇ ਰਾਤ ਦਾ ਪਈ ਜਾਂਦਾ ਮੀਂਹ, ਹਟੇ ਹੀ ਨਹੀਂ ਹੈਗਾ। ਅਸੀਂ ਰੈਡੀ ਹੋ ਗਏ ਦੁਕਾਨ ਤੇ ਜਾਣ ਵਾਸਤੇ। ਇੱਧਰ ਆਹ ਦੇਖੋ, ਇਹਦੇ ਤੜਕੇ ਤੜਕੇ ਅਸੀਂ ਗਾਲਾਂ ਦਿੱਤੀਆਂ ਇਹਨੂੰ, ਕਿਉਂਕਿ ਇਹ ਮੀਂਹ 'ਚ ਭਿੱਜ ਕੇ ਆਇਆ ਸੀ ਵੀ ਬਿਮਾਰ ਹੋਏਗਾ। ਓਏ ਕਲਸ਼ਨਿਆ। ਇੱਧਰ ਆ ਜੁਝਾਰ ਪਾਣੀ ਨੂੰ ਦੇਖ ਕੇ ਖੁਸ਼ ਹੋਈ ਜਾਂਦਾ, ਹੱਥ ਮਾਰੀ ਜਾਂਦਾ ਪਾਣੀ ਨੂੰ ਦੇਖ ਕੇ। ਮੰਮੀ ਸੁਲਤਾਨਪੁਰ, ਸੁਲਤਾਨਪੁਰ ਮੰਮੀ ਇੰਨੇ ਹੜ੍ਹ ਆਏ, ਬਾਹਲੇ ਘਰ ਰੁੜ ਗਏ ਵਿਚਾਰਿਆਂ ਦੇ। ਲੋ ਬਈ ਗਾਇਸ, ਬੜਾ ਜ਼ਿਆਦਾ ਮੀਂਹ ਹੈ, ਤੁਹਾਡੀ ਹੈ ਤੁਹਾਡੀ, ਬੜਾ ਜ਼ਿਆਦਾ ਮੀਂਹ ਆ ਭਾਈ। ਓ ਹੋ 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 ਹੋ। ਅੱਜ ਗੁੰਤਾਜ ਨੂੰ ਵੀ ਛੁੱਟੀ ਹੋ ਗਈ ਨਾ, ਤੈਨੂੰ ਛੁੱਟੀ ਹੋ ਗਈ ਤੈਨੂੰ। ਦੇਖੋ ਗਾਇਸ, ਮੈਨੂੰ ਲੱਗਦਾ ਅੱਜ ਸਾਰੇ ਪੰਜਾਬ ਦੇ ਵਿੱਚ ਮੀਂਹ ਆ, ਹਨਾ ਅੰਮੀ? ਬਰਨਾਲਾ ਤਾਂ ਸਾਡਾ ਸਾਰੇ ਹੀ ਡੁੱਬਿਆ ਪਿਆ ਗਾ। ਹੁਣ ਜਾ ਕੇ ਬੁਟੀਕ ਦੇ ਹਾਲਾਤ ਦੇਖਦੇ ਆਂ ਵੀ ਠੀਕ ਨੇ ਕਿ ਨਹੀਂ। ਅੱਜ ਤਾਂ ਬਹੁਤ ਬੁਰਾ ਹਾਲ ਆ ਗਾਇਸ। ਵਾਹਿਗੁਰੂ ਸੁੱਖ ਰੱਖੇ ਵਿਚਾਰੇ ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ ਹੁਣ। ਬਾਬਾ ਜੀ ਪਲੀਜ਼ ਬੰਦ ਕਰ ਦਿਓ ਹੁਣ ਤਾਂ, ਮੀਂਹ ਬਹੁਤ ਪਾਤਾ, ਬਸ ਕਰੋ। ਗੱਡੀ ਸਟਾਰਟ ਹੋ ਗਈ ਆਪਣੀ, ਬੈਠੀਏ ਆਪਾਂ ਵੀ ਕੰਮ ਤੇ ਜਾਈਏ। ਬੈਠ ਜਾ ਰਿੱਕੀ। ਇੱਧਰ ਉਸਤਾਦ ਹੋਰੀ ਗੱਡੀ 'ਚ ਬਹਿ ਗਏ ਨੇ, ਅੱਜ ਮੈਚਿੰਗ ਹੋ ਗਈ ਪਾਪਾ ਤੇ ਬੱਚੇ ਦੀ, ਬਸ ਪਟਕੇ ਦਾ ਹੀ ਫਰਕ ਆ। ਉਧਰ ਉਹ ਬਾਏ ਕਰੀ ਜਾਂਦਾ ਖੜਾ, ਟਪੂਸੀਆਂ ਮਾਰੀ ਜਾਂਦਾ ਸਾਡਾ। ਮਾਂ ਕਿਉਂ ਬਾਏ ਬਾਏ ਕਰਤਾ ਓਏ, ਬਾਏ ਕਰਤਾ। ਇੱਧਰ ਦੀ ਆ ਕੇ ਕਰ, ਚੱਲ ਬਾਏ ਕਰ ਦੇ ਪੁੱਤ, ਬਾਏ ਕਰ ਦੇ ਵੀਰੇ ਨੂੰ, ਕਰ ਦੇ। ਲਵੇੜ ਵੀ ਲੈਤੇ ਕੱਪੜੇ ਲੈ। ਮੰਮੀ ਇਹਦੇ ਦੂਜੇ ਕੱਪੜੇ ਫੜਾ ਦਿਓ ਮੈਨੂੰ, ਲੋਅਰ ਜੀ ਟੀ-ਸ਼ਰਟਾਂ।
ਤੇ ਬਾਏ ਕਰ ਗਏ, ਬਾਏ ਕਰ ਗਏ ਸੀ।
ਬਾਏ ਕਰ ਗਿਆ, ਬਾਏ ਕਰ ਗਿਆ ਸੀ ਇਹਨੂੰ। ਕੀਤਾ ਸੀ ਬਾਹਲਾ ਸੋਹਣਾ ਕੀਤਾ ਸੀ ਬਾਏ ਇਹਨੇ।
ਬਾਏ ਕਰਦੇ ਪੁੱਤ, ਕਰਦੇ
ਬਾਏ ਕਰ ਦੋ ਵੀਰੇ ਨੂੰ ਬਾਏ, ਵੱਡੇ ਵੀਰੇ ਨੂੰ ਬਾਏ ਕਰ ਦੋ। ਭੋਲੂ
ਕਿ ਬਾਏ।
ਮਰਜ਼ੀ ਨਾਲ ਕਰੂਗਾ, ਮਰਜ਼ੀ ਨਾਲ। ਲਓ ਬਈ ਗਾਇਸ, ਆਹ ਵਾ ਸਾਡਾ ਰੋਡ ਉੱਚਾ ਵਾ, ਕਿਉਂਕਿ ਇੱਥੇ ਆ ਭਰ ਗਿਆ ਨਾਲਾ।
ਨਾਲਾ ਦੇਖ ਓਏ,
ਓਏ ਦੇਖ ਰਿੱਕੀ,
ਜੇ ਆਈ ਪੈਂਦਾ ਰਹੇਗਾ ਉੱਤੋਂ ਤੱਕ ਉੱਤੋਂ ਦੀ ਹੋ ਜੂ।
ਨਾਲਾ ਗੰਦਾ ਪਾਣੀ ਆਊਗਾ ਜੇ ਪੈਂਦਾ ਰਿਹਾ ਹਨਾ।
ਲੈ ਪਿਆ ਹਨਾ, ਲੈ ਪਿਆ ਰਿੱਕੀ। ਇਹ ਬਾਹਲੇ ਭੈੜੇ ਹਾਲਾਤ ਹੋਏ ਪਏ ਆ। ਨਾਲਾ ਜਾਂ ਨਹੀਂ, ਇਹ ਤੇ ਪਾਣੀ ਹੁੰਦਾ ਨਹੀਂ ਹੈਗਾ, ਬਾਹਲਾ ਪਾਣੀ ਅੱਜ ਤਾਂ। ਫਿਰ ਇਹਦਾ ਵੀ ਰਿੱਕੀ ਸੜਕ ਦੇ ਉੱਤੋਂ ਵੀ ਇਹਦੇ ਨੀਚੇ ਗਿਰ ਜਾਂਦਾ ਉਹ ਪਾਣੀ ਨਾਲੇ 'ਚ ਹਨਾ। ਜੁਝਾਰ ਪੁੱਤ, ਕਿੰਨਾ ਮੀਂਹ ਆ ਓਏ ਜੁਝਾਰ। ਹਾਂ ਕਹਿੰਦਾ ਪਤਾ ਘਰੇ ਘਰੇ ਨਾ ਪਤਾ ਨਹੀਂ ਲੱਗਦਾ ਆਹ ਕਣੀਆਂ ਦਾ, ਬਾਹਰ ਪਤਾ ਲੱਗਦਾ ਵੀ ਆ ਕਿੰਨੀ ਤੇਜ਼ ਮੀਂਹ ਆ ਕਿੰਨਾ। ਆ ਚੱਲਦੇ ਹੀ ਰਹਿਣਗੇ ਅੱਜ ਤਾਂ ਹਨਾ। ਦੇਖ ਲੈ ਰਿੱਕੀ, ਜਦੋਂ ਆਪਾਂ ਛੋਟੇ ਹੁੰਦੇ ਸੀ, ਜਦੋਂ ਮੈਂ ਛੋਟੀ ਹੁੰਦੀ ਸੀ, ਮੈਂ ਇਹ ਸੁੱਖ ਸੁੱਖਦੀ ਹੁੰਦੀ ਸੀ ਵੀ ਬਾਹਲਾ ਮੀਂਹ ਪੈ ਜੇ ਵੀ ਮੈਨੂੰ ਸਕੂਲ ਜਾਣਾ ਨਾ ਪਵੇ, ਵੀ ਸਕੂਲ 'ਚ ਛੁੱਟੀਆਂ ਹੋ ਜਾਣ। ਸਾਡੇ ਡਿੱਕਾ ਕੇ ਸਕੂਲ 'ਚ ਪਾਣੀ ਬਾਹਲਾ ਖੜ ਜਾਂਦਾ ਸੀ। ਜਦੋਂ ਹੁਣ ਵੱਡੇ ਹੋ ਗਏ, ਆਪਾਂ ਨੂੰ ਸਮਝ ਆ ਜਾਂਦੀ, ਆਪਾਂ ਸੁੱਖ ਸੁੱਖਦੇ ਆ ਨਾ ਵੀ ਨਾ ਪਵੇ ਮੀਂਹ, ਵੀ ਇਹਦੇ ਨੁਕਸਾਨ ਵੀ ਬਾਹਲੇ ਆ, ਬਾਹਲੇ ਪਏ ਦੇ ਹਨਾ। ਉਦੋਂ ਦੇਖ ਲਾ ਐਂ ਸੋਚਦੇ ਹੁੰਦੇ ਵੀ ਯਾਰ ਪੈ ਜੇ ਵੀ ਬਾਹਲੀ ਵਧੀਆ ਗੱਲ ਆ, ਸਕੂਲੋਂ ਛੁੱਟੀ ਮਾਰਾਂਗੇ। ਬਾਹਲਾ ਜ਼ਿਆਦਾ ਤੇਜ਼ ਮੀਂਹ ਆ। ਲਓ ਵੀ ਓਮ ਸਿਟੀ ਪਹੁੰਚ ਗਏ ਆਪਾਂ। ਇੱਥੇ ਨਹੀਂ ਹੈਗਾ ਨਾ ਇੰਨਾ
ਕਿਉਂ ਨਹੀਂ ਹੈਗਾ?
ਪਾਣੀ, ਇਹਨਾਂ ਕਿਸੇ ਨਾਰਮਲੀ ਹੁੰਦਾ ਇੱਥੇ ਮੀਂਹ ਵੇਲੇ। ਪਹੁੰਚ ਗਏ ਬੁਟੀਕ ਤੇ। ਲਓ ਬਈ, ਕੱਲੇ ਕਹਿੰਦੇ ਓਨਰ ਸਾਹਿਬ, ਸਾਨੂੰ ਬਾਹਲੀ ਕਾਹਲੀ ਰਹਿੰਦੀ ਹੈ ਕੰਮ ਦੀ, ਹੈ ਨਾ ਰਿੱਕੀ? ਅੱਜ ਤਾਂ ਪਹੁੰਚ ਚੁੱਕੇ ਆਂ ਆਪਦੇ ਕੰਮ ਤੇ, ਬੁਟੀਕ ਤੇ। ਜੁਝਾਰ ਸਿੰਘ ਜੀ ਵੀ ਨਾਲ ਨੇ ਇੱਧਰ ਆਪਾਂ, ਠੀਕ ਹੈ। ਅੱਜ ਅਸੀਂ ਕਿਤੇ ਜਾ ਕੇ ਆਉਣਾ ਸੀਗਾ, ਦੇਖਦੇ ਹਾਂ ਜੇ ਮੀਂਹ ਹਟਿਆ ਤਾਂ ਜਾਵਾਂਗੇ ਆਪਾਂ, ਪਲਾਨ ਬਣਿਆ ਤਾਂ ਆਪਣਾ। ਲਓ ਬਈ, ਅੱਜ ਤਾਂ ਮਹਾਨ ਪੁਰਸ਼ ਹੀ ਪਹੁੰਚੇ ਨੇ, ਮਨਪ੍ਰੀਤ ਕੌਰ ਸੀਵੀਆ ਤੇ ਬੇਅੰਤ ਕੌਰ। ਲਓ ਬਈ ਗਾਇਸ, ਤੇ ਨਵਾਂ ਸੂਟ ਆਪਾਂ ਤਿਆਰ ਕਰਵਾਇਆਗਾ, ਠੀਕ ਹੈ। ਪਹਿਲਾਂ ਤਾਂ ਕਮੈਂਟ ਕਰਕੇ ਦੱਸ ਦਿਓ ਕਿੱਦਾਂ ਦਾ ਲੱਗ ਰਿਹਾਗਾ ਸੂਟ, ਠੀਕ ਹੈ ਜੀ। ਤੇ ਇਹ ਜਿਹੜਾ ਸੂਟ ਹੈਗਾਗਾ, ਇਹ ਪਿਓਰ ਕਰੇਪ ਦਾ ਸਟੱਫ ਹੈ ਜੀ ਸ਼ਰਟ ਦਾ, ਠੀਕ ਹੈ। ਤੇ ਬਾਹਾਂ ਦੇ ਉੱਪਰ ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਕੀਤੀ ਹੈ ਮੈਂ, ਸੇਮ ਡਿਜ਼ਾਈਨਿੰਗ ਮੈਂ ਘੇਰੇ ਤੇ ਕੀਤੀ ਹੈ। ਤੇ ਸਲਵਾਰ ਦੇ ਉੱਪਰ ਤੁਸੀਂ ਵਰਕ ਦੇਖ ਸਕਦੇ ਹੋ। ਲਓ ਜੀ, ਇੱਥੋਂ ਦਿਖਾ ਦਿੰਦੇ ਹਾਂ ਤੁਹਾਨੂੰ। ਸਲਵਾਰ ਦੇ ਉੱਪਰ ਮਸ਼ੀਨ ਵਰਕ ਕਰਵਾਇਆਗਾ, ਠੀਕ ਹੈ। ਫਾਈਨਲ ਲੁੱਕ ਤੁਸੀਂ ਦੇਖ ਸਕਦੇ ਹੋ। ਕਿਸੇ ਨੇ ਵੀ ਆਰਡਰ ਕਰਨਾ, ਇਹਦੇ ਵਿੱਚ ਕਿੰਨੇ ਕਲਰ ਹੈਗੇ ਨੇ ਆਪਣੇ ਕੋਲ? ਦੋ ਕਲਰ ਹੋਰ ਨੇ ਹਨਾ, ਦੋ ਕਲਰ ਹੋਰ ਨੇ ਇਹ ਸੂਟ ਦੇ ਵਿੱਚ, ਠੀਕ ਹੈ। ਤੇ ਜਿਨ੍ਹਾਂ ਨੇ ਵੀ ਆਰਡਰ ਕਰਨਾ ਕਰ ਸਕਦੇ ਹੋ ਤੁਸੀਂ। ਤੇ ਸੂਟ 'ਚ ਸਾਰੇ 'ਚ ਲਾਈਨਿੰਗ ਲੱਗੀ ਹੈਗੀ ਤੇ ਨਾਲ ਦੁਪੱਟਾ, ਦੁਪੱਟਾ ਇਹਦੇ ਨਾਲ ਬਰਬਰੀ ਦਾ ਲਗਾਇਆਗਾ ਆਪਾਂ, ਠੀਕ ਹੈ। ਤੇ ਫੋਰ ਸਾਈਡਡ ਇਹਦੇ ਲੇਸ ਲਗਾਈ ਆ। ਜਿਨ੍ਹਾਂ ਨੇ ਵੀ ਆਰਡਰ ਕਰਨਾ ਤੁਸੀਂ ਕਰ ਸਕਦੇ ਹੋ।
ਹੈਂ?
ਹਾਂ, ਯਾਰ ਕਰੇ।
ਆ ਗਿਆ ਬਰਨਾਲੇ ਗੇਟ।
ਹਾਂ
ਹੁਣ ਮੇਰੀ ਵਾਇਰਲ ਹੋ ਜਾਣੀ ਆ, ਭੈਣ ਨੇ ਸਟੋਰੀ ਪਾਤੀ ਮੇਰੀ।
ਹਾਂ,
ਬਾਬਾ ਜੀ ਸੇਵਾ।
ਲਓ ਵੀ ਅੱਜ ਆਪਾਂ ਮਿਲੇ ਸੀਗੇ ਹਨੀ ਸੇਠੀ ਵੀਰੇ ਨੂੰ।
ਮੈਂ ਕੀ ਉਹਨਾਂ ਨੂੰ
ਹਾਂਜੀ।
ਕੈਸਾ ਫੀਲ ਕਰ ਰਹੇ ਹੋ? ਅੱਛਾ ਫੀਲ ਕਰ ਰਹੇ ਹੋ? ਮੈਨੂੰ ਗੇਜੀ ਵੀਰਾ ਪਤਾ ਕਿਵੇਂ ਲੱਗੇ, ਵੀਰੇ ਦੇ ਨਾਲ ਦੋ ਬਾਉਂਸਰ ਨੇ ਨਾ, ਮੈਨੂੰ ਜਾਂਦੇ ਹੋਏ ਨੂੰ ਇਹ ਨਹੀਂ ਲੱਗਦਾ ਵੀ ਤੀਜਾ ਵੀਰਾ ਗਾ।
ਬਲੈਕ ਬਲੈਕ ਹੀ ਹੋ ਰਹੀ ਹੈ।
ਆਜੋ ਭੈਣੇ, ਵੀਡੀਓ ਬਣਾਈਏ।
ਚਲੋ ਸੋਹਣੀ ਬਣੂਗੀ, ਇੱਥੇ ਵਧੀਆ ਬਣੂਗੀ, ਉੱਥੇ ਵੀ ਵਧੀਆ ਬਣੂਗੀ, ਇੱਥੇ ਵੀ ਵਧੀਆ ਬਣੂਗੀ।
ਉਰੇ ਬਣਾ ਲੈਂਦੇ ਆ ਭੈਣੇ।
ਚਲੋ
ਆ ਜਾ ਭੈਣੇ, ਗੱਡੀ ਕਰੋ ਨਾ। ਇੱਕ ਕਰੀ ਮਾੜੀ ਜਿਹੀ, ਇੱਕ ਕਰਨ ਵਾਲੇ ਵੀਡੀਓ ਚੱਲ ਰਹੀ ਆ।
0.5।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਨੂੰ ਦੇਖ ਹੀ ਰਹੇ ਹੋ ਫਰੇਮ ਦੇ ਵਿੱਚ ਸਾਡਾ ਰਿੱਕੀ ਬਾਈ, ਭੈਣ ਸਾਡੀ ਮਨਪ੍ਰੀਤ ਕੌਰ ਤੇ ਵੀਰਾ। ਤੁਹਾਡੇ ਲਈ ਖੁਸ਼ਖਬਰੀ ਲੈ ਕੇ ਆਏ ਆ। ਪਲੈਨਿੰਗ ਚੱਲਦੀ ਪਈ ਮਹੀਨੇ ਤੋਂ ਤੇ ਬਰਨਾਲੇ ਵਾਲਿਆਂ ਵਾਸਤੇ ਸੀਬੀਆ ਫੈਮਿਲੀ ਔਰ ਸੇਠੀ ਸ਼ੂਜ਼ ਇਕੱਠੇ ਹੋ ਕੇ ਇੱਕ ਵੱਡਾ ਪ੍ਰੋਜੈਕਟ ਲੈ ਕੇ ਆ ਰਹੇ ਆ ਤੁਹਾਡੇ ਬਰਨਾਲੇ ਸ਼ਹਿਰ ਵਿੱਚ, ਔਰ ਇੱਕੋ ਹੀ ਆਊਟਲੈਟ ਦੇ ਵਿੱਚ ਵੂਮੈਨਸ ਲਈ, ਕੁੜੀਆਂ ਲਈ, ਬੱਚਿਆਂ ਲਈ ਤੇ ਜੈਂਟਸ ਲਈ ਬਿਲਕੁਲ ਪ੍ਰੀਮੀਅਮ ਕੁਆਲਿਟੀ ਦੇ ਸ਼ੂਜ਼। ਬਰਨਾਲੇ ਬਹੁਤ ਰੀਚ ਸੀ। ਬਾਕੀ ਇਹ ਦੋਹੇ ਮੇਰਾ ਭਰਾ ਵਾ, ਉਹ ਕਪਲ ਆ ਦੋਨੇ, ਇਹਨਾਂ ਦੀ ਆਪਣੀ ਰੀਚ ਬਹੁਤ ਜ਼ਿਆਦਾ ਆ। ਕਰੋ ਮਾੜੀ ਗੱਲ ਤੁਸੀਂ।
ਜਿੱਦਾਂ ਤੁਸੀਂ ਪਹਿਲਾਂ ਵੀ ਤੁਹਾਨੂੰ ਪਤਾ ਹੀ ਆਪਣਾ ਬੁਟੀਕ ਹੈ ਨਾ ਬਰਨਾਲੇ, ਚਲੋ ਕੋਈ ਨਾ ਕਰ, ਜਿੱਦਾਂ ਤੁਹਾਨੂੰ ਪਤਾ ਹੀ ਆ ਆਪਣਾ ਪਹਿਲਾਂ ਵੀ ਬੁਟੀਕ ਰਨ ਕਰ ਰਹੇ ਹਾਂ ਅਸੀਂ ਬਰਨਾਲੇ।
ਕੋਈ ਨਹੀਂ,
ਜਿੱਦਾਂ ਤੁਸੀਂ ਸਾਡੇ ਤੇ ਪਹਿਲਾਂ ਹੀ ਭਰੋਸਾ ਦਿਖਾਇਆ ਤਾਂ ਤੁਸੀਂ ਹੁਣ ਵੀ ਦਿਖਾ ਸਕਦੇ ਹੋ। ਤੁਹਾਨੂੰ ਪ੍ਰੀਮੀਅਮ ਕੁਆਲਿਟੀ ਦੇ ਸ਼ੂਜ਼ ਮਿਲਣਗੇ ਉੱਥੇ, ਕੁਆਲਿਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਊਗਾ।
ਜਿਹੜੇ ਸਾਡੇ ਵਾਲੇ ਪਾਏ ਨੇ ਆ ਸਹੀ ਨੇ।
ਹਾਂ, ਇਹ ਤਾਂ ਬਿਲਕੁਲ ਸਹੀ ਆ।
ਭੈਣ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਤੇ ਬਾਕੀ ਜਿੰਨਾ ਤੁਸੀਂ ਹੁਣ ਤੱਕ ਸਾਡੇ ਤੇ ਭਰੋਸਾ ਕੀਤਾ ਗਾ, ਮੈਂ ਉਮੀਦ ਕਰਦੀ ਹਾਂ ਜਿਹੜਾ ਅਸੀਂ ਹੁਣ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਠੀਕ ਆ, ਤੁਸੀਂ ਉਹ ਤੇ ਪੂਰਾ ਭਰੋਸਾ ਕਰੋਗੇ। ਬਾਕੀ ਅਸੀਂ ਤਿੰਨੇ ਪਾਰਟਨਰ ਆ, ਠੀਕ ਆ, ਤੇ ਸੇਠੀ ਵੀਰੇ ਨਾਲ ਕਲੈਬ ਕਰਕੇ ਆਪਾਂ ਕੰਮ ਸਟਾਰਟ ਕਰ ਰਹੇ ਹਾਂ।
ਸਾਨੂੰ ਬਹੁਤ ਖੁਸ਼ੀ ਹੈ ਇਹ ਚੀਜ਼ ਦੀ ਵੀ ਅਸੀਂ ਬਾਈ ਨਾਲ ਜੁੜੇ ਹਾਂ, ਹਨਾ।
ਮੈਨੂੰ ਬੜੀ ਖੁਸ਼ੀ ਆ ਵੀ ਮੈਂ ਐਵੇਂ ਦੀ ਫੈਮਿਲੀ ਨਾਲ ਜੁੜਿਆ ਵੀ ਜਿਹੜੇ ਆਪਸੀ ਜਿਹਨਾਂ ਦੀ ਬੌਂਡਿੰਗ ਇੰਨੀ ਜ਼ਿਆਦਾ ਆ। ਕੁਐਰੀਜ਼ ਸੀਗੀਆਂ, ਅਸੀਂ ਦੋ ਤਿੰਨ ਵਾਰੀ ਮਿਲੇ ਆ, ਭੈਣ ਹੋਣੀ ਅੱਜ ਬੈਠੇ ਆ ਤੇ ਅੱਜ ਅਸੀਂ ਫਾਈਨਲ ਕਰਤਾ। ਵਿਦਇਨ ਫਿਊ ਡੇਜ਼ ਦੇ ਵਿੱਚ ਅਸੀਂ ਬਰਨਾਲੇ ਪੂਰੀ ਧੱਕ ਪਾ ਕੇ ਲੋਕੇਸ਼ਨ ਰਿਵੀਲ ਭੈਣ ਹੋਣੀ ਕਰਨਗੇ ਤੇ ਮੇਰਾ ਕੰਮ ਹੈ ਜਿਹੜੀ ਆ ਆਪਣੀ ਕੋਲੈਬੋਰੇਟ ਹੋਣੀ ਆ ਔਰ ਬਰਨਾਲੇ ਲਈ ਮਾਫੀ ਆ।
ਤੁਹਾਨੂੰ ਲੋਕੇਸ਼ਨ।
ਜਿਹੜਾ ਕੁਝ ਵੀ ਸਾਡਾ ਬਰਨਾਲੇ 'ਚ ਹੈਂਡਲ ਕਰਨਗੇ, ਸੀਬੀਆ ਫੈਮਿਲੀ ਹੈਂਡਲ ਕਰੂਗੀ। ਕਿਸੇ ਹੋਰ ਨੂੰ ਆਊਟਲੈਟ ਦੇਣਾ ਨਹੀਂ ਦੇਣਾ, ਆਪ ਹੋਰ ਲੈਣਾ, ਵੱਡੀ ਜਗ੍ਹਾ ਦੇ ਵਿੱਚ ਜਗ੍ਹਾ ਅਸੀਂ ਦੇਖ ਲਈ ਆ, ਉਹ ਇਹਨਾਂ ਦੀ ਡਿਊਟੀ ਲਾਈ ਆ ਰਿਵੀਲ ਕਰਨ ਲਈ। ਸੋ ਤੁਹਾਡਾ ਬਹੁਤ ਧੰਨਵਾਦ, ਤੁਸੀਂ ਪੰਜਾਬ ਦੇ ਬਾਕੀ ਸ਼ਹਿਰਾਂ 'ਚ ਤੇ ਜਿਹੜੇ ਬਰਨਾਲੇ ਵਾਲੇ ਸਾਡੇ ਭਰਾ ਸੀ, ਚਾਹਣ ਵਾਲੇ ਤੇ ਸਾਡੇ ਫੈਮਲੀਆਂ ਨੇ, ਭੈਣ ਉਹਨਾਂ ਨਾਲ ਜ਼ਿਆਦਾਤਰ ਫੈਮਲੀਆਂ ਜੁੜੀਆਂ ਹੋਈਆਂ ਨੇ, ਕਪਲ ਜੁੜੇ ਹੋਏ ਨੇ। ਸੋ ਪੂਰੀ ਘੈਂਟ ਕੁਆਲਿਟੀ, ਬਿਲਕੁਲ ਸਹੀ ਰੇਟ ਔਰ ਵੱਡਾ ਬੈਕਅਪ ਲੈ ਕੇ ਆ ਰਹੇ ਆ ਬਰਨਾਲੇ ਵਿੱਚ। ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ ਤੇ ਓਪਨਿੰਗ ਤੇ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਜਾਊਗਾ ਔਰ ਵੱਡੀਆਂ ਵੱਡੀਆਂ ਹਸਤੀਆਂ ਨਾਲ ਤੁਹਾਨੂੰ ਇੰਟਰੋਡਿਊਸ ਕਰਾਵਾਂਗੇ। ਧੰਨਵਾਦ। ਹਾਂ,
ਜਿਹੜੇ ਬੱਚੇ ਵੀ ਬਾਈ ਆ ਅਸੀਂ ਆਪਣੇ ਸੈੱਟ ਕਰ ਦੂੰਗਾ ਤੇ ਇਹ ਡ੍ਰੌਪ ਵੀ ਕਰੀ।
ਇਹ ਡ੍ਰੌਪ ਕਰ ਦਿਓ ਭਾਜੀ।
ਵਲੌਗ ਚੱਲ ਰਿਹਾ ਮੇਰਾ।
ਅੱਛਾ, ਵਲੌਗ ਚੱਲਦਾ। ਓਕੇ ਜੀ, ਫਿਰ ਧੰਨਵਾਦ, ਚੰਗਾ ਹਮਾਰੇ ਵੀ ਹੋਰ ਬ੍ਰਾਂਡ ਦਾ ਚੰਗਾ ਹੋਣਾ ਤੇ
ਹਾਂ, ਜਮਾ ਜਮਾ।
ਜਲਦੀ ਮਿਲਦੇ ਹਾਂ ਨਵੇਂ ਪ੍ਰੋਜੈਕਟ ਦੇ ਨਾਲ।
ਜਲਦੀ ਭੈਣ ਬਰਨਾਲੇ ਵਾਲਿਆਂ ਨੂੰ ਪੂਰੀ ਵਧੀਆ ਅਪਡੇਟ ਦੇਣ ਔਰ ਤੁਹਾਡੇ ਨਾਲ ਬੈਠ।
ਤੇ ਬਾਕੀ ਅਸੀਂ ਜਲਦੀ ਤੁਹਾਡੇ ਨਾਲ ਲੋਕੇਸ਼ਨ ਸ਼ੇਅਰ ਕਰ ਦਾਂਗੇ ਵੀ ਕਿੱਥੇ ਕਰਨਾਗਾ।
ਹਾਂ, ਲੋਕੇਸ਼ਨ ਰਿਵੀਲ ਕਰੂਗਾ ਵੀਰਾ ਰਿੱਕੀ ਵੀਰਾ ਤੇ ਸਾਡੀ ਭੈਣ।
ਹਾਂ, ਤੇ YouTube ਤੇ ਜੁੜੇ ਰਹੋ ਤੇ Instagram ਤੇ ਤੁਹਾਨੂੰ ਨਾਲ ਦੀ ਨਾਲ ਸਾਰੀਆਂ ਚੀਜ਼ਾਂ।
ਇੱਕ ਸੂਟਾਂ ਵਾਲੀ ਵੀ ਧੱਕ ਪਾਉਣੀ ਆ ਅਸੀਂ, ਬੂਟਾਂ ਦਾ ਪਾ ਦੇਣੀ ਆ, ਸੂਟਾਂ ਵਾਲੀ ਵੀ ਪਾ ਦੇਣੀ ਆ।
ਹਾਂ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰੇ, thank you so much.
ਧੰਨਵਾਦ ਭੈਣੇ।
ਲਓ ਬਈ ਗਾਇਜ਼, ਪਹੁੰਚ ਗਏ ਆਪਾਂ ਬੁਟੀਕ ਤੇ। ਹੀਲ ਲਾਈ ਪਹਿਲਾਂ ਮੈਂ, ਕੱਲ ਨੂੰ ਫੋਟੋ ਸ਼ੂਟ ਕਰੂੰਗੀ ਮੈਂ ਆਹ ਸੂਟ ਦਾ। ਅੱਜ ਆਪਾਂ ਚੱਲੇ ਆ, ਪਹਿਲਾਂ ਆਪਾਂ ਬੇਅੰਤ ਨੂੰ ਛੱਡ ਕੇ ਆਉਣੇ ਆ, ਫਿਰ ਆਪਾਂ ਜਾਵਾਂਗੇ ਵਾਪਸ। ਹਾਂਜੀ ਬਾਈ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਠੀਕ ਹੈ। ਬਲੌਗ ਦੇਖਿਆ ਤੁਸੀਂ, ਬਿੱਗ ਧਮਾਕਾ, ਵੱਡਾ ਧਮਾਕਾ ਬਰਨਾਲੇ ਦੇ ਵਿੱਚ ਹੋਣ ਜਾ ਰਿਹਾ, ਠੀਕ ਹੈ। ਸਿਵਿਆ ਐਂਡ ਸੇਠੀ ਸ਼ੂਜ਼ ਆ ਜਿਹੜਾ, ਠੀਕ ਹੈ, ਉਹ ਆਪਣੇ ਬਰਨਾਲੇ ਦੇ ਵਿੱਚ ਫਰੈਂਚਾਈਜ਼ ਆ ਰਹੀ ਆ। ਕੁਆਲਿਟੀ ਤੁਹਾਨੂੰ ਪਤਾ ਵੀ ਕੋਈ ਕੰਪਰੋਮਾਈਜ਼ ਨਹੀਂ, ਠੀਕ ਹੈ, ਬੈਸਟ ਕੁਆਲਿਟੀ ਮਿਲੂਗੀ ਤੁਹਾਨੂੰ। ਤੇ ਜੇ ਕੁਆਂਟੀਟੀ ਦੀ ਗੱਲ ਕਰਾਂ ਤਾਂ ਵਾਧੂ, ਠੀਕ ਹੈ। ਤੇ ਜਲਦੀ ਤੁਹਾਡੇ ਨਾਲ ਅਸੀਂ ਲੋਕੇਸ਼ਨ ਸ਼ੇਅਰ ਕਰਾਂਗੇ ਤੇ ਸਾਰੇ ਜਾਣੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਠੀਕ ਹੈ, Sibia Couple YouTube channel ਦੇ ਨਾਲ ਤੇ Instagram ਦੇ ਵਿੱਚ Manpreet Kaur Sibia, Mr and Mrs Sibia, ਠੀਕ ਹੈ, ਹਨੀ ਸੇਠੀ ਅਫੀਸ਼ੀਅਲ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਜਲਦੀ ਤੁਹਾਡੇ ਨਾਲ ਡੇਟ ਵੀ ਫਾਈਨਲ ਕਰਾਂਗੇ, ਲੋਕੇਸ਼ਨ ਵੀ ਤੁਹਾਨੂੰ ਦੱਸ ਦਾਂਗੇ, ਠੀਕ ਹੈ। ਮੈਨ, ਵੂਮਨ ਐਂਡ ਕਿਡਸ ਤਿੰਨੋਂ ਚੀਜ਼ਾਂ ਤੁਹਾਨੂੰ ਇੱਕ ਹੀ ਸਟੋਰ ਤੋਂ ਮਿਲਣਗੀਆਂ। ਤੇ ਜੇ ਮੈਂ ਗੱਲ ਕਰਾਂ, ਠੀਕ ਹੈ, ਕਲੈਕਸ਼ਨ ਦੀ, ਤਾਂ ਘੈਂਟ ਤੋਂ ਘੈਂਟ ਕਲੈਕਸ਼ਨ ਨੇੜੇ ਤੇੜੇ ਤੁਹਾਨੂੰ ਕਿਤੋਂ ਵੀ ਨਹੀਂ ਮਿਲੂਗੀ ਜੋ ਆਪਣੇ ਸਟੋਰ ਤੋਂ ਮਿਲਣੀ ਆ। ਬਸ ਜਿਵੇਂ ਤੁਸੀਂ ਮੇਰੇ ਬਿਜ਼ਨਸ ਨੂੰ ਸਪੋਰਟ ਕੀਤਾ, ਉਵੇਂ ਸਾਡੇ ਇਹ ਵਾਲੇ ਬਿਜ਼ਨਸ ਨੂੰ ਵੀ ਤੁਸੀਂ ਸਪੋਰਟ ਕਰਿਓ। ਤੁਹਾਡੇ ਲਈ ਵਧੀਆ ਤੋਂ ਵਧੀਆ ਚੀਜ਼ਾਂ ਆਪਾਂ ਲਿਆਉਂਦੇ ਰਹਾਂਗੇ, ਠੀਕ ਹੈ। ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਤੁਹਾਡੀ ਸਪੋਰਟ ਕਰਕੇ ਆ ਹਮੇਸ਼ਾ ਹੀ, ਹਰ ਵਾਰ ਜਦੋਂ ਵੀ ਮੈਨੂੰ ਕਹਿਣ ਦਾ ਮੌਕਾ ਮਿਲਦਾ, ਮੈਂ ਹਮੇਸ਼ਾ ਤੁਹਾਨੂੰ ਕਹਿਣੀ ਹੁੰਦੀ ਆ ਵੀ ਤੁਹਾਡੇ ਕਰਕੇ ਆ ਬਾਈ ਜੋ ਵੀ ਆ, ਠੀਕ ਆ, ਤੁਹਾਡੇ ਪਿਆਰ ਸਦਕੇ ਆ। ਤੁਹਾਡੇ ਲਈ ਦਿਲ ਦੇ ਵਿੱਚ ਬਹੁਤ ਇੱਜ਼ਤ ਤੇ ਬਹੁਤ ਪਿਆਰ ਆ। ਤੁਸੀਂ ਬਹੁਤ ਸਪੋਰਟ ਕਰਦੇ ਹੋ ਸਾਨੂੰ ਤੇ ਇਸੇ ਤਰੀਕੇ ਨਾਲ ਹੀ ਜਿੱਦਾਂ ਤੁਸੀਂ ਹੁਣ ਸਪੋਰਟ ਕਰਦੇ ਰਹੇ ਹੋ, ਸਾਡੇ ਇਹ ਵਾਲੇ ਕੰਮ ਨੂੰ ਵੀ ਤੁਸੀਂ ਫੁੱਲ ਸਪੋਰਟ ਕਰਨੀ ਆ, ਠੀਕ ਹੈ। ਤੁਹਾਨੂੰ ਵਧੀਆ ਚੀਜ਼ ਮਿਲੂਗੀ, ਪੂਰੀ ਵਧੀਆ, ਠੀਕ ਹੈ।
ਤੇ ਇੱਕ ਚੀਜ਼ ਹੋਰ, ਜਿੰਨੇ ਦਿਨ ਚ ਕਹਿਤਾ ਓਨੇ ਦਿਨ ਚ ਚੀਜ਼ ਮਿਲੂਗੀ, ਕਿਉਂਕਿ ਬੁਟੀਕ ਦੇ ਕੰਮ ਦੇ ਵਿੱਚ ਉੱਪਰ ਨੀਚੇ ਹੋ ਜਾਂਦਾ, ਬਟ ਸ਼ੂ ਤੁਹਾਨੂੰ ਪਤਾ ਗਾ ਵੀ ਸ਼ੂ ਦੇ ਕੰਮ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ, ਕੁਛ ਨਹੀਂ, ਕੁਆਲਿਟੀ ਦੇ ਵਿੱਚ ਵੀ ਨਹੀਂ। ਤੇ ਕੁਆਂਟੀਟੀ ਦੀ ਗੱਲ ਕਰਾਂ, ਢੇਰ ਲਾ ਦਾਂਗੇ ਬਾਈ, ਬਸ ਸਪੋਰਟ ਦੀ ਜ਼ਰੂਰਤ ਆ। ਬਾਕੀ ਸਾਨੂੰ ਸਟਾਫ ਦੀ ਵੀ ਜ਼ਰੂਰਤ ਹੋਊਗੀ, ਜਿੰਨੀ ਵੀ ਰਿਕੁਆਇਰਮੈਂਟ ਆ, ਜੇ ਕਿਸੇ ਨੂੰ ਜੌਬ ਦੀ ਜ਼ਰੂਰਤ ਆ, ਚਾਹੇ ਮੁੰਡੇ ਚਾਹੇ ਕੁੜੀਆਂ, ਸਾਡੇ ਕੋਲ ਤੁਸੀਂ ਰਿਜ਼ਿਊਮ ਲੈ ਕੇ ਆ ਸਕਦੇ ਹੋ ਬਾਈ, ਮੇਰੇ ਬੁਟੀਕ ਤੇ ਆ ਸਕਦੇ ਹੋ ਰਿਜ਼ਿਊਮ ਲੈ ਕੇ, ਤਾਂ ਆਪਾਂ ਨੂੰ ਸਿਲੈਕਸ਼ਨ ਆਪਾਂ ਹੁਣੀ ਕਰਨੀ ਸਟਾਰਟ ਕਰ ਦਾਂਗੇ। ਆਪਣਾ ਜਿਹੜਾ ਬੁਟੀਕ ਹੈਗਾ, ਇਹ ਹੈਗਾ ਬਾਈ ਹੰਡਿਆਇਆ ਰੋਡ ਬਰਨਾਲਾ, ਓਮ ਸਿਟੀ ਕਲੋਨੀ ਦੇ ਵਿੱਚ ਲਾਸਟ ਤੇ ਜਾ ਕੇ ਆਪਣੀ ਸ਼ਾਪ ਆ, ਲਿਬਾਸੇ ਖਾਸ ਬਾਈ ਮਨਪ੍ਰੀਤ ਕੌਰ ਸਿਵੀਆ, ਠੀਕ ਹੈ। ਇੱਥੇ ਆ ਕੇ ਆਪਣਾ ਰਿਜ਼ਿਊਮ ਦੇ ਕੇ ਜਾਣਾਗਾ ਬਾਈ, ਤਾਂ ਜੋ ਅਸੀਂ ਆਪਣੇ ਜਿਹੜੇ ਸਾਨੂੰ ਸ਼ਾਪ ਦੇ ਲਈ ਸਾਡੇ EMPLOYE ਚਾਹੀਦੇ ਆ, ਉਹ ਅਸੀਂ ਸਿਲੈਕਟ ਕਰ ਸਕੀਏ, ਤੁਹਾਨੂੰ ਸਾਰਾ ਕੁਝ ਸਮਝਾ ਸਕੀਏ, ਠੀਕ ਹੈ। ਤਾਂ ਜਰੂਰ ਵਿਜ਼ਿਟ ਕਰਿਓ ਤੇ ਹਾਂਜੀ, ਚੈਨਲ ਨੂੰ ਕਰ ਲਓ ਫੋਲੋ ਜਿਨ੍ਹਾਂ ਨੇ ਨਹੀਂ ਕੀਤਾ, ਕਿਉਂਕਿ ਵੀਡੀਓਜ਼ ਤੁਹਾਨੂੰ ਇੱਥੇ ਹੀ ਦੇਖਣ ਨੂੰ ਮਿਲਣਗੀਆਂ। ਸਾਰਾ ਕੰਮਕਾਰ, ਕਿੱਥੇ ਲੋਕੇਸ਼ਨ ਆ, ਕਿਹੜੀ ਤਰੀਕ ਤੇ ਓਪਨਿੰਗ ਤੇ ਕੌਣ-ਕੌਣ ਆ ਰਿਹਾਗਾ, ਜਲਦੀ ਤੁਹਾਡੇ ਨਾਲ ਸਾਰੀ ਚੀਜ਼ ਰਿਵੀਲ ਕੀਤੀ ਜਾਊਗੀ, ਤਾਂ ਸਪੋਰਟ ਕਰਿਓ। ਤੇ ਹਾਂਜੀ ਬਾਈ, ਇੱਕ ਚੀਜ਼ ਤੁਹਾਨੂੰ ਮੈਂ ਦੱਸਣੀ ਭੁੱਲ ਗਈ ਗਾਇਜ਼, ਹੈ ਨਾ। ਤੇ ਬਾਈ ਜਿਨ੍ਹਾਂ ਦੀ ਵੀ ਸ਼ਿਕਾਇਤ ਸੀਗੀ ਵੀ ਮੈਂ WhatsApp ਤੇ ਰਿਪਲਾਈ ਨਹੀਂ ਕਰਦੀ, ਫੋਨ ਨਹੀਂ ਚੱਕਦੀ, ਇਹ ਸ਼ਿਕਾਇਤ ਤੁਹਾਡੀ ਦੂਰ ਹੋ ਗਈ ਆ। ਸਾਰੇ ਰਿਪਲਾਈ ਕਰ ਰਹੇ ਆ ਆਪਾਂ ਕੱਲ੍ਹ ਤੋਂ, ਕੱਲ੍ਹ ਦੀ ਕਰਨ ਲੱਗੇ ਆ ਨਾ ਆਪਾਂ, ਸਾਰੀ ਕਾਲ ਅਟੈਂਡ ਹੋਊਗੀ। ਜਿਨ੍ਹਾਂ ਦੀ ਕਾਲ ਮਿਸ ਹੋ ਗਈ, ਦੁਬਾਰੇ ਕਰਾਂਗੇ ਬਾਈ, ਠੀਕ ਹੈ। ਤੇ ਸਾਨੂੰ ਬੁਟੀਕ ਵਾਸਤੇ ਵੀ ਕੁੜੀ ਦੀ ਜ਼ਰੂਰਤ ਆ, ਠੀਕ ਹੈ। ਤੇ ਸਾਨੂੰ ਉੱਧਰ ਵੀ ਸਟਾਫ ਦੀ ਜ਼ਰੂਰਤ ਹੋਊ, ਕੁੜੀਆਂ ਮੁੰਡੇ ਜਿਹੜੇ ਵੀ ਆਪਦਾ ਰਿਜ਼ਿਊਮ ਦੇ ਸਕਦੇ ਆ, ਜ਼ਰੂਰ ਦੇ ਕੇ ਜਾਇਓ, ਠੀਕ ਹੈ। ਤੇ ਜਿਹਦਾ ਸਾਨੂੰ ਕੰਮ ਵਧੀਆ ਲੱਗੂਗਾ, ਠੀਕ ਹੈ, ਤਾਂ ਅਸੀਂ ਉਹਨੂੰ ਕੰਮ ਤੇ ਰੱਖਾਂਗੇ, ਠੀਕ ਹੈ। ਤਾਂ ਜ਼ਰੂਰ ਬਾਈ, ਕਿਉਂਕਿ ਜਲਦੀ ਤੋਂ ਜਲਦੀ ਆਪਾਂ ਜਿਹੜੀ ਓਪਨਿੰਗ ਆ ਉਹ ਕਰਨ ਜਾ ਰਹੇ ਹਾਂ, ਠੀਕ ਹੈ। ਕੰਮ ਸਟਾਰਟ ਹੋ ਗਿਆ ਬਸ ਸਮਝ ਲਓ, ਬਸ ਸਾਨੂੰ ਹੀ ਜਿਹੜੇ ਹੈਗੇ ਸਟਾਫ ਦੀ ਜ਼ਰੂਰਤ ਆ, ਜਿਹਦੀ ਵੀ ਰਿਕੁਆਇਰਮੈਂਟ ਹੈਗੀ ਆ, ਠੀਕ ਆ, ਜਿਹਨੇ ਵੀ ਲੱਗਣਾ ਬਾਈ ਜੌਬ ਤੇ, ਜ਼ਰੂਰ ਸਾਨੂੰ ਆਪਣੇ ਰਿਜ਼ਿਊਮ ਦੇ ਜਿਓ ਬਸ, ਠੀਕ ਆ। ਅੱਜ ਤੋਂ ਐ ਮੰਨ ਲਓ ਵੀ ਜਲਦੀ ਤੋਂ ਜਲਦੀ ਰਿਜ਼ਿਊਮ ਦੇ ਦਿਓ ਤੇ ਸਾਡੇ ਨਾਲ ਕੰਟੈਕਟ ਕਰ ਲਿਓ ਤੁਸੀਂ, ਠੀਕ ਹੈ। ਨੰਬਰ ਤੇ ਮੈਂ ਨੰਬਰ ਸ਼ੇਅਰ ਕਰ ਦੂੰ ਤੁਹਾਡੇ ਨਾਲ, ਠੀਕ ਹੈ, ਕਿਹੜੇ ਨੰਬਰ ਤੇ ਤੁਸੀਂ ਕੰਟੈਕਟ ਕਰਨਾਗਾ ਤੇ ਰਿਜ਼ਿਊਮ ਲਈ ਸ਼ੂ ਵਾਸਤੇ, ਜਿਹੜੀ ਸ਼ੂ ਸ਼ੌਪ ਲਈ ਹੈ, ਠੀਕ ਹੈ। ਤੇ ਜਿਹੜੀ ਕੁੜੀ ਨੇ ਕੰਟੈਕਟ ਕਰਨਾਗਾ ਬੁਟੀਕ ਵਾਸਤੇ, ਤੇ ਉੱਥੇ ਆਪਾਂ ਸਟਾਫ ਕੁੜੀਆਂ ਮੁੰਡੇ ਦੋਨੋਂ ਹੀ ਰੱਖਣੇ ਨੇ। ਤੇ ਜਿਹੜੀ ਆਪਾਂ ਕੁੜੀ ਰੱਖਣੀ ਹੈ ਇਕੱਲੀ, ਹੈ ਨਾ, ਉਹ ਆਪਾਂ ਬੁਟੀਕ ਵਾਸਤੇ ਚਾਹੀਦਾ ਆਪਾਂ ਨੂੰ ਸਟਾਫ ਮੈਂਬਰ ਇੱਕ, ਤੇ ਉਹ ਤੁਸੀਂ ਮੇਰੇ ਬੁਟੀਕ ਵਾਲੇ ਨੰਬਰ ਤੇ ਕੰਟੈਕਟ ਕਰਨਾਗਾ। ਦੂਸਰਾ ਨੰਬਰ ਮੈਂ ਤੁਹਾਡੇ ਨਾਲ ਅਲੱਗ ਤੋਂ ਸ਼ੇਅਰ ਕਰੂੰਗੀ, ਤੁਸੀਂ ਉਹ ਤੇ ਕੰਟੈਕਟ ਕਰਨਾਗਾ, ਠੀਕ ਹੈ ਗਾਇਜ਼। ਚਲੋ ਬਾਈ, ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਕਿਉਂਕਿ ਸੇਠੀ ਐਂਡ ਸੀਵੀਆ ਸ਼ੂ ਆ ਰਿਹਾ ਬਰਨਾਲੇ ਦੇ ਵਿੱਚ। ਵਾਹਿਗੁਰੂ ਖੈਰ ਸੁੱਖ ਰੱਖੇ, ਇੰਨੀਆਂ ਫਰੈਂਚਾਈਜ਼ ਖੋਲ ਦੇਣੀਆਂ ਨੇ ਆਪਾਂ, ਠੀਕ ਹੈ। ਤੇ ਤੁਹਾਨੂੰ ਕੁਆਲਿਟੀ ਦੇ ਵਿੱਚ ਕਦੇ ਵੀ ਕੋਈ ਵੀ ਉਲਾਂਭਾ ਨਹੀਂ ਆਉਣ ਦੇਣਾ, ਤੁਹਾਨੂੰ ਵਧੀਆ ਚੀਜ਼ ਹੀ ਦੇਵਾਂਗੇ ਤਾਂ ਜੋ ਤੁਸੀਂ ਚਾਰ ਗਾਹਕ ਹੋਰ ਲੈ ਕੇ ਆਵੋ। ਬਸ ਸਪੋਰਟ ਕਰਨੀ ਆ ਦੱਬ ਕੇ। ਅੱਜ ਤੱਕ ਨਾ ਆਪਾਂ ਕਦੇ ਕਿਸੇ ਦੀ ਪ੍ਰਮੋਸ਼ਨ ਫਾਲਤੂ ਕੀਤੀ ਆ ਤੇ ਨਾ ਆਪਾਂ ਕਰੀਏ, ਤਾਂਹੀਓ ਆਪਾਂ ਆਪਦਾ ਕੰਮ ਆਪ ਹੀ ਸਟਾਰਟ ਕੀਤਾਗਾ।
ਤੇ ਆਪਾਂ ਆਪ ਹੀ ਵਧੀਆ ਚੀਜ਼ਾਂ ਦੇਣੀਆਂ ਨੇ ਤੁਹਾਨੂੰ, ਠੀਕ ਆ। ਮਿਹਨਤ ਕਰਨੀ ਆ ਬਾਈ, ਤੇ ਮਿਹਨਤ ਨੂੰ ਰੰਗ ਭਾਗ ਲਾਉਣ ਵਾਲਾ ਪਰਮਾਤਮਾ ਗਾ। ਸਪੋਰਟ ਕਰਨ ਵਾਲੇ ਬਾਈ ਤੁਸੀਂ ਹੋ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਜ਼ਰੂਰ ਵਿਜ਼ਿਟ ਕਰਿਓ, ਠੀਕ ਹੈ। ਤੁਹਾਨੂੰ ਜਿਹੜੀ ਚੀਜ਼ ਚਾਹੀਦੀ ਹੋਊਗੀ ਉਹੀ ਮਿਲੂਗੀ। Okay guys, bye bye.